ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਇਹ ਬਚਿੱਤਰ ਨਾਟਕ ਦੇ ਪਾਵਨ ਬਚਨ ਆ।
ਸਤ ਬਚਨ ਜੀ।
ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਮੈਂ ਹੱਥ ਜੋੜ ਕੇ ਖੜ੍ਹਾ ਹੋ ਗਿਆ, ਸਿਰ ਨਿਵਾ ਕੇ ਦੁਸ਼ਟ ਦਮਨ ਜੀ ਕਹਿੰਦੇ ਬੇਨਤੀ ਕੀਤੀ ਆ ਕਿ ਜਦੋਂ ਤੁਸੀਂ ਮਦਦਗਾਰ ਹੋਵੋਗੇ, ਸਹਾਇਤਾ ਕਰੋਗੇ, ਇਹ ਦੁਨੀਆ ਵਿੱਚ ਨਿਸ਼ਚੇ ਹੀ ਪੰਥ ਦਾ ਵਿਕਾਸ ਹੋਵੇਗਾ ਤੇ ਉਹ ਜਿਹੜਾ ਪੰਥ ਹੋਵੇਗਾ ਖਾਲਸ ਹੋਵੇਗਾ, ਸ਼ੁੱਧ ਹੋਵੇਗਾ, ਉਹਦੇ 'ਚ ਕੋਈ ਮਿਲਾਵਟ ਨਹੀਂ ਹੋਵੇਗੀ।
ਸਤ ਬਚਨ ਜੀ। ਸਤ ਬਚਨ ਜੀ।
ਇਸ ਕਰਕੇ ਪ੍ਰਮਾਤਮਾ ਨੇ ਮੈਨੂੰ ਦੁਨੀਆ ਵਿੱਚ ਭੇਜਿਆ। ਫਿਰ ਮੈਂ ਇੱਥੇ ਆਇਆ ਤੇ ਜਿਵੇਂ ਜਿਵੇਂ ਰੱਬ ਨੇ ਕਿਹਾ, ਮੈਂ ਆਖਿਆ ਮੈਂ ਆਪਣੀ ਮਰਜ਼ੀ ਨਹੀਂ ਕਰਾਂਗਾ, ਉਸੇ ਤਰ੍ਹਾਂ ਜਗਤ ਨੂੰ ਕਹਾਂਗਾ, ਕਿਸੇ ਨਾਲ ਵੈਰ ਨਹੀਂ ਪਾਲਾਂਗਾ।
ਸਤ ਬਚਨ ਜੀ। ਸਤ ਬਚਨ ਜੀ।
ਜਿਹੜੇ ਲੋਕ ਮੈਨੂੰ ਪਰਮੇਸ਼ਰ ਕਹਿਣਗੇ, ਜੋ ਹਮਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰਹਿ, ਤਾਂ ਉਹ ਫਿਰ ਸਾਰੇ ਨਰਕ ਕੁੰਡ ਦੇ ਵਿੱਚ ਪੈਣਗੇ।
ਉਹ ਸਭ ਨਰਕ ਕੁੰਟ ਮੇ ਪਰਹੈ। ਸਤ ਬਚਨ ਜੀ।
ਮੋਕੋ ਦਾਸ ਤਬਨ ਕਾ ਜਾਣੋ, ਮੈਨੂੰ ਤਾਂ ਪਰਮੇਸ਼ਰ ਦਾ ਦਾਸ ਸਮਝੋ। ਇਹ ਗੱਲ ਵਿੱਚ ਜਰਾ ਜਿੰਨਾ ਵੀ ਫਰਕ ਨਾ ਸਮਝੋ।